ਹਲਕਾ ਈਸਟ ਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਦੀ ਲੀਡ ਨਾਲ ਅਸ਼ੋਕ ਪਰਾਸ਼ਰ ਪੱਪੀ ਜੀ ਜਿੱਤੇ। ਭਲਵਾਨ ਸਾਹਿਬ ਆਏ ਸੀ, ਉੱਧਰ ਵੀ ਛਿਆਲੀ ਡਿਗਰੀ ਸੈਲਸੀਅਸ ਸੀ, ਉੱਧਰ ਵੀ ਰਸ਼ ਕਿੰਨਾ ਸੀਗਾ। ਔਰ ਤੁਸੀਂ ਅੱਜ ਵੀ ਦੇਖ ਲਓ, ਛੋਟੀ ਜਿਹੀ ਆਵਾਜ਼ ਦੇ ਭਰਾ ਆਏ ਨੇ ਸਾਰੇ।
ਜੀ, LUDHIANA DAILY NEWS ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਕੱਲ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਐਮਐਲਏ ਹਲਕਾ ਪੂਰਬੀ ਦੇ ਵਿੱਚ ਵੱਲੋਂ ਇੱਕ ਬੇਨਤੀ ਕੀਤੀ ਗਈ ਸੀ ਕਿ ਇੱਕ ਮੋਟਰਸਾਈਕਲ ਰੈਲੀ ਰੱਖੀ ਗਈ ਹੈ। ਉਹ ਦੇਖ ਸਕਦੇ ਹੋ ਤੁਸੀਂ ਕਿ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਪ੍ਰਧਾਨ ਅਨੂਜ ਚੌਧਰੀ ਦੀ ਅਗਵਾਈ ਦੇ ਵਿੱਚ ਅੱਜ ਮੋਟਰਸਾਈਕਲ ਰੈਲੀ ਰੱਖੀ ਗਈ। ਆਜੋ ਇੱਥੋਂ ਦੇ ਪ੍ਰਧਾਨ ਜੀ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਨਾਲ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ LUDHIANA DAILY NEWS ਦੇ ਉੱਤੇ। ਆਜੋ ਜੀ।
ਤੁਸੀਂ ਦੇਖ ਲਓ ਕਿੰਨਾ ਪਿਆਰ ਸਨਮਾਨ ਦੇ ਰਹੇ ਹੈ। ਇਹ ਸਾਡੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਇੱਕ ਆਵਾਜ਼ ਦੇ ਵਿੱਚ ਆਹ ਦੇਖ ਲਓ ਕਿੰਨਾ ਵੱਡਾ ਇਕੱਠ ਹੈ। ਔਰ ਤੁਸੀਂ ਜਾ ਕੇ ਦੇਖੋ ਦਾਣਾ ਮੰਡੀ ਅੱਜ ਲੁਧਿਆਣਾ ਦੇ ਵਿੱਚ, ਇਹ ਲੁਧਿਆਣਾ ਨਹੀਂ ਇਕੱਲਾ, ਪੂਰੇ ਪੰਜਾਬ ਦੇ ਵਿੱਚ ਅੱਜ ਤੁਸੀਂ ਆ ਕੇ ਰੈਲੀ ਹੋਣ ਜਾ ਰਹੀ ਹੈ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਜਿਹੜੇ ਉਹਨਾਂ ਦੀ ਮਾਨ ਸਨਮਾਨ ਦੇ ਵਿੱਚ ਅੱਜ ਆਹ ਰੈਲੀ ਕਰ ਰਹੇ ਹੈ ਸਾਡੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ। ਇਹ ਭੋਲਾ ਭਾਈ ਦੀ ਪਿਆਰ ਹੀ ਹੈ, ਉਹ ਸਾਡੇ ਦਿਲਾਂ ਦੀ ਧੜਕਣ ਹੈ, ਸਿਰਫ ਉਹਨਾਂ ਦੀ ਆਵਾਜ਼ ਦੇ ਵਿੱਚ ਇਹ ਖੜੇ ਹੋਏ ਹੈ।
ਠੀਕ ਹੈ ਜੀ।
ਅੱਜ ਸਾਡੀ ਸੰਗਤਾਂ ਦੇ ਵਿੱਚ, ਨੌਜਵਾਨ ਵਿੱਚ ਬਹੁਤ ਜ਼ਿਆ- ਜ਼ਿਆਦਾ ਉਤਸ਼ਾਹ ਆ। ਇਲੈਕਸ਼ਨ ਬਹੁਤ ਨੇੜੇ ਆ ਰਹੀਆਂ, ਇੱਕ ਤਰੀਕ ਦੀਆਂ ਇਲੈਕਸ਼ਨ। ਅੱਜ ਅਸੀਂ ਮੋਟਰਸਾਈਕਲ ਰੈਲੀ ਕੱਢਣ ਜਾ ਰਹੇ ਹਾਂ। ਅਸੀਂ ਆਪਣਾ ਜੋ ਵੀ ਹੈ, ਜਿੰਨਾ ਵੀ ਆਪਣਾ ਅਸੀਂ ਅੱਜ ਤੱਕ ਕੰਮ ਕੀਤੇ ਆ ਸਾਡੀ ਸਰਕਾਰ ਨੇ, ਮਾਨ ਸਾਹਿਬ ਸਰਕਾਰ ਨੇ, ਉਹਦੀਆਂ ਸਾਰੀਆਂ ਗਤੀਵਿਧੀਆਂ ਫਰੋਲਣ ਜਾ ਰਹੇ ਹਾਂ। ਸਾਰਿਆਂ ਨੂੰ ਦੱਸ ਕੇ ਤੇ ਵੋਟਰ ਹੱਥ ਜੋੜ ਕੇ ਵੋਟ ਮੰਗਣ ਜਾ ਰਹੇ ਹਾਂ ਲੋਕਾਂ ਤੋਂ।
ਕੀ ਰੂਟ ਰਹਿਣ ਵਾਲਾ ਜੀ ਆਹ ਵਾਲਾ ਤੁਹਾਡਾ?
ਰੂਟ ਸਾਡਾ ਹੋਊਗਾ ਜੀ ਬਹਾਦਰ ਕੇ ਰੋਡ ਤੋਂ ਲੈ ਕੇ ਮੋਤੀ ਨਗਰ ਰੋਡ।
ਅੱਛਾ ਜੀ,
ਹਾਂ, ਵਿੱਚੋਂ ਵਿੱਚ ਸਾਰੇ ਵਾਰਡ ਘੁੰਮਾਂਗੇ।
ਠੀਕ ਹੈ। ਇੰਨੀ ਗਰਮੀ ਹੈ ਜੀ, ਚੁਤਾਲੀ ਪੰਤਾਲੀ ਡਿਗਰੀ ਦਾ ਪਾਰਾ, ਫਿਰ ਵੀ ਮੁੰਡਿਆਂ ਦਾ ਉਤਸ਼ਾਹ ਬਹੁਤ।
ਪਰ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਜੀ। ਮਾਨ ਸਾਹਿਬ ਦੇ ਕੰਮ ਕੀਤੇ ਹੋਏ ਸਾਰਿਆਂ ਨੂੰ ਜੱਚਦੇ ਨੇ। ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਸਾਡੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ, ਉਹਨਾਂ ਨੇ ਬੜੇ ਡਟ ਕੇ ਕੰਮ ਕੀਤੇ ਨੇ। ਸਾਰੇ ਤਕਰੀਬਨ ਆਪਦੇ ਵਾਅਦੇ ਨਿਭਾਏ ਨੇ। ਇੱਕ ਦੋ ਵਾਅਦੇ ਤਾਂ ਹੈਗੇ ਆ, ਉਹ ਵੀ ਉਹ ਹੁਣ ਆਉਂਦੀ ਵਾਰੀ ਨਿਭ ਜਾਣਗੇ। ਇਸ ਕਰਕੇ ਲੋਕਾਂ 'ਚ ਬਹੁਤ ਵਧੀਆ ਉਤਸ਼ਾਹ ਆ ਵੀ ਅਸੀਂ ਆਮ ਆਦਮੀ ਪਾਰਟੀ ਦੀ ਅਹ, ਜਿੰਨੇ ਵੱਧ ਤੋਂ ਵੱਧ ਸੰਸਦ ਮੈਂਬਰ ਜਿਤਾ ਕੇ ਅਹ, ਸੈਂਟਰ 'ਚ ਭੇਜ ਸਕੀਏ।
ਠੀਕ ਹੈ। ਅੱਜ ਮੋਟਰਸਾਈਕਲ ਰੈਲੀ ਕੱਢਣ ਜਾ ਰਹੇ ਹੋ?
ਇਹ ਦੇਖੋ, ਅ, ਵਿਧਾਨ ਸਭਾ ਅ, ਹਲਕਾ ਈਸਟ ਦੇ ਵਿੱਚ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਫੌਜ ਹੈ ਇਹ, ਔਰ ਇਹ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਜਾ ਰਹੀ ਹੈ। ਔਰ ਤੁਹਾਨੂੰ ਪਤਾ ਹੀ ਹੈ, ਲੋਕਾਂ ਦਾ ਰੁਝਾਨ ਦੇਖ ਕੇ ਇੱਥੋਂ ਤੁਹਾਨੂੰ ਪੂਰਾ ਪੱਕਾ ਯਾਨੀ ਕਿ ਸਾਬਤ ਹੋ ਜਾਂਦਾ ਕਿ ਹਲਕਾ ਈਸਟ ਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਦੀ ਲੀਡ ਨਾਲ ਅਸ਼ੋਕ ਪਰਾਸ਼ਰ ਪੱਪੀ ਜੀ ਜਿੱਤੇ।
ਅੱਛਾ, ਤੇ ਆਪਾਂ ਕਹਿ ਸਕਦੇ ਹਾਂ ਭੋਲਾ ਭਾਈ ਇੱਕ ਆਵਾਜ਼ ਦਿੰਦੇ ਨੇ ਤੇ ਇੰਨਾ ਇਕੱਠ ਹੋ ਜਾਂਦਾ, ਛਿਆਲੀ ਡਿਗਰੀ ਦਾ ਚੱਲਦਾ ਪਿਆ ਤਾਪਮਾਨ।
ਇੱਕ ਆਵਾਜ਼, ਇੱਕ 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 ਚਾਲੀ ਡਿਗਰੀ ਸੈਲਸੀਅਸ ਤੁਸੀਂ ਦੇਖਿਆ ਉਦੋਂ ਥੋੜ੍ਹੇ ਦਿਨ ਪਹਿਲਾਂ, ਯਾਨੀ ਕਿ ਭਲਵਾਨ ਸਾਹਿਬ ਆਏ ਸੀ, ਉੱਧਰ ਵੀ ਛਿਆਲੀ ਡਿਗਰੀ ਸੈਲਸੀਅਸ ਸੀ, ਉੱਧਰ ਵੀ ਰਸ਼ ਕਿੰਨਾ ਸੀਗਾ। ਔਰ ਤੁਸੀਂ ਅੱਜ ਵੀ ਦੇਖ ਲਓ, ਛੋਟੀ ਜਿਹੀ ਆਵਾਜ਼ ਦੇ ਭਰਾ ਆਏ ਨੇ ਸਾਰੇ ਸਾਥੀ ਆਏ ਨੇ।
ਠੀਕ ਹੈ, ਰੂਟ ਕੀ ਰਹਿਣ ਵਾਲਾ ਜੀ ਤੁਹਾਡਾ?
ਜੀ, ਰੂਟ ਸਾਡਾ ਹੁਣ ਇੱਥੋਂ ਸਿੱਧਾ ਦਾਣਾ ਮੰਡੀ, ਦਾਣਾ ਮੰਡੀ ਤੋਂ ਐਮਐਲਏ ਸਾਹਿਬ ਦੇ ਨਾਲ ਰਲ ਕੇ ਤੇ ਅਸੀਂ ਮਤਲਬ ਕਿ ਅਹ, ਆਪਣੇ ਵਾਰਡਾਂ 'ਚ ਘੁੰਮ ਕੇ ਤੇ ਧੰਨਵਾਦ ਕਰਨਾ ਸਾਰਾ ਸੰਗਤ।
ਰੂਟ ਕੀ ਰਹਿਣ ਵਾਲਾ ਜੀ? ਵਾਰਡ ਪ੍ਰਧਾਨ ਅਨੂਜ ਚੌਧਰੀ ਜੀ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਵੱਡੀ ਇਕੱਠ ਦੇ ਨਾਲ ਦਾਣਾ ਮੰਡੀ ਤੋਂ ਰੈਲੀ ਸ਼ੁਰੂ ਹੋ ਕੇ ਟਿੱਬਾ ਰੋਡ ਤੇ ਸਮਾਪਤ ਹੋਏਗੀ। ਲੁਧਿਆਣਾ ਤੋਂ ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।